ਉੱਨੀ ਜੂਨ ਨੂੰ ਜਿਹੜੀ ਲੁਧਿਆਣੇ ਜਿਮਨੀ ਚੋਣ ਹੋ ਰਹੀ ਹੈ, ਉਸ ਸੰਬੰਧ ਨੂੰ ਲੈ ਕੇ ਸਾਬਕਾ ਪੈਨਸ਼ਨਰ ਇੱਕ ਤਰਨਤਾਰਨ ਹੰਗਾਮੀ ਮੀਟਿੰਗ ਕੀਤੀ ਗਈ ਹੈ। ਮੀਟਿੰਗ ਵਿੱਚ ਕੁਝ ਜ਼ਰੂਰੀ ਮੀ- ਜਿਹੜੀਆਂ ਇਹਨਾਂ ਦੀ ਮੰਗਾਂ ਬੜ ਕਾਫੀ ਚਿਰ ਤੋਂ ਲਮਕਦੀਆਂ ਆ ਰਹੀਆਂ, ਉਸ ਸੰਬੰਧ 'ਚ ਲੈ ਕੇ ਅੱਜ ਜਿਹੜੀ ਸਟੇਟ ਪੱਧਰ ਤੇ ਜਿਹੜੀ ਮੀਟਿੰਗ ਕੀਤੀ ਗਈ ਆ, ਉਸ ਸੰਬੰਧ ਵਿੱਚ ਪੁੱਛਦੇ ਹਾਂ, ਕਿਹੜੀ ਕਿਹੜੀ ਤੁਹਾਡੀ ਮੁੱਖ ਮੰਗਾਂ ਤੇ ਕਿਉਂ ਇਹ ਅੱਜ ਮੀਟਿੰਗ ਕੀਤੀ ਗਈ, ਕਾਰਨ ਕੀ ਸੀ? ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸੰਬੰਧ ਅੱਜ ਜਿਹੜੀ ਮੀਟਿੰਗ
ਸਾਥੀਓ, ਹਾਂ, ਅੱਜ ਦੀ ਮੀਟਿੰਗ ਜਿਹੜੀ ਆ ਅਸੀਂ ਵਿਸ਼ੇਸ਼ ਤੌਰ ਤੇ Ludhiana ਚੋਣ ਨੂੰ ਮੁੱਖ ਰੱਖਦਿਆਂ ਹੋਏ ਕੀਤੀ ਆ, ਕਿਉਂਕਿ ਬਹੁਤ ਸਾਰੀਆਂ ਮੰਗਾਂ ਸਾਡੀਆਂ ਜਿਹੜੀਆਂ ਉਹ ਪੈਂਡਿੰਗ ਪਈਆਂ, ਸਰਕਾਰ ਗੱਲ ਮੰਨਣ ਨੂੰ ਤਿਆਰ ਨਹੀਂ। ਇੰਨੇ ਧਰਨੇ ਮੁਜ਼ਾਹਰੇ ਕੀਤੇ, ਵੱਡੇ ਵੱਡੇ ਪ੍ਰਦਰਸ਼ਨ ਕੀਤੇ, ਸਰਕਾਰ ਸਮਾਂ ਦੇ ਕੇ ਵੀ ਗੱਲਬਾਤ ਕਰਨ ਤੋਂ ਭੱਜ ਜਾਂਦੀ ਹੈ। ਸਾਡੀਆਂ ਮੁੱਖ ਮੰਗਾਂ ਦੇ ਵਿੱਚ ਇਹ ਆ ਵੀ ਜਿਸ ਤਰ੍ਹਾਂ ਸਾਡਾ ਡੀਏ ਜਨਵਰੀ ਦੇ ਵਿੱਚ ਜਨਵਰੀ ਦੋ ਹਜ਼ਾਰ ਸੋਲਾਂ 'ਚ ਇੱਕ ਸੌ ਪੱਚੀ ਪਰਸੈਂਟ ਸੀ, ਉਹਦੇ ਨਾਲ ਸਾਡਾ ਜਿਹੜਾ ਫੈਕਟਰ ਜਿਹੜਾ ਦੋ ਉਨਾਹਠ ਦਾ ਬਣਦਾ, ਸਾਨੂੰ ਉਹਦੇ ਮੁਤਾਬਕ ਜਿਹੜੀ ਆ ਪੈਨਸ਼ਨ ਫਿਕਸ ਕਰਨੀ ਚਾਹੀਦੀ ਹੈ। ਪਰ ਸਰਕਾਰ ਅਜੇ ਇਸ ਗੱਲ ਤੇ ਨਹੀਂ ਆ ਰਹੀ। ਉਹ ਅਜੇ ਸਾਨੂੰ ਜਿਹੜਾ ਜਨਵਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਡੀਏ ਸੀ ਇੱਕ ਸੌ ਤੇਰਾਂ ਪਰਸੈਂਟ, ਉਹਦੇ ਆਧਾਰ ਤੇ ਦੋ ਪੁਆਇੰਟ ਪੰਤਾਲੀ ਪਰਸੈਂਟ ਜਿਹੜਾ ਉਹਦਾ ਹੀ ਲਾਭ ਦਿੱਤਾ ਹੈ, ਉਹ ਨਹੀਂ ਦੇ ਰਹੇ। ਦੂਜੀ ਗੱਲ ਸਾਡੀ ਇਹ ਮੰਗ ਆ ਕਿ ਇਸ ਬਜ਼ੁਰਗ ਅਵਸਥਾ ਦੇ ਵਿੱਚ ਬਹੁਤ ਸਾਰੇ ਸਾਥੀ ਜਿਹੜੇ ਆ ਬਿਮਾਰੀਆਂ ਤੋਂ ਪੀੜਤ ਨੇ, ਉਹਨਾਂ ਨੂੰ ਹਸਪਤਾਲ 'ਚ ਦਾਖਲ ਹੋਣਾ ਪੈਂਦਾ ਹੈ ਔਰ ਉਹ ਜਿਹੜੇ ਬਿੱਲਾਂ ਦੇ ਜਿੰਨੇ ਪੈਸੇ ਖਰਚ ਹੁੰਦੇ ਆ, ਉਦੋਂ ਅੱਧੇ ਪੈਸੇ ਵੀ ਸਾਨੂੰ ਨਹੀਂ ਮਿਲਦੇ ਕਲੇਮ ਉਹਦਾ। ਪਰ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਜਿੰਨੇ ਪੈਨਸ਼ਨਰ ਨੇ ਇਹਨਾਂ ਨੂੰ ਕੈਸ਼ਲੈਸ ਮੈਡੀਕਲ ਸਹੂਲਤ ਜਿਹੜੀ ਆ ਉਹ ਦਿੱਤੀ ਜਾਵੇ, ਤਾਂ ਕਿ ਉਹ ਆਪਦਾ ਸਮੇਂ ਸਿਰ ਇਲਾਜ ਕਰਾ ਸਕਣ ਤੇ ਕਿਸੇ ਢੰਗ ਦਾ ਉਹ ਮਤਲਬ ਇਸ ਸੰਸਾਰ ਤੋਂ ਬਿਨਾਂ ਇਲਾਜ ਤੋਂ ਰੁਖਸਤ ਨਾ ਹੋ ਜਾਵੇ। ਇਹ
ਦੂਸਰੀ ਮੰਗ ਤੁਹਾਡੀ ਜਿਹੜੀ ਲੁਧਿਆਣੇ ਵੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਤੇ ਕੀ ਉਹਦੇ ਚ ਮੁੱਦਾ ਚੱਲ
ਹਾਂ, ਅਸੀਂ ਸਾਡਾ ਮੁੱਖ ਮੁੱਦਾ ਹੀ ਇਹ ਮੰਗਾਂ ਤੇ ਆ ਵੀ ਨਾ ਸਾਨੂੰ ਡੀਏ ਦੇ ਰਹੇ ਆ, ਡੀਏ ਤੇਰਾਂ ਪਰਸੈਂਟ ਸਾਡਾ ਪੈਂਡਿੰਗ ਆ ਔਰ ਪਿਛਲੇ ਬਕਾਏ ਜਿਹੜੇ ਆ ਦੋ ਸੌ ਸਤਾਹਠ ਮਹੀਨਿਆਂ ਦਾ ਬਕਾਇਆ ਜਿਹੜਾ ਸਾਡਾ ਸਰਕਾਰ ਵੱਲ ਪੈਂਡਿੰਗ ਪਿਆ, ਉਹ ਨਹੀਂ ਦੇ ਰਹੇ ਸਾਨੂੰ। ਅਸੀਂ ਇਸ ਗੱਲ ਤੇ ਵੀ ਜ਼ੋਰ ਦਿੰਦੇ ਹਾਂ ਕਿ ਜੇ ਸਰਕਾਰ ਸਾਡੀ ਮੰਗ ਨਹੀਂ ਮੰਨਦੀ ਜਾਂ ਸਾਡੇ ਨਾਲ ਬਹਿ ਕੇ ਟੇਬਲ ਤੇ ਗੱਲਬਾਤ ਕਰਕੇ ਮੰਗਾਂ ਦਾ ਨਿਪਟਾਰਾ ਨਹੀਂ ਕਰਦੀ, ਅਸੀਂ ਇੱਕ ਝਟਕਾ ਤਾਂ ਹੁਣ ਦਿਆਂਗੇ ਵੀ ਅਸੀਂ ਸਾਰੇ ਵੱਡੀ ਗਿਣਤੀ ਦੇ ਵਿੱਚ ਚੌਦਾਂ ਜੂਨ ਨੂੰ ਚੌਦਾਂ ਜੂਨ ਨੂੰ ਲੁਧਿਆਣੇ ਦੇ ਵਿੱਚ ਵੱਡਾ ਪ੍ਰਦਰਸ਼ਨ ਕਰਾਂਗੇ, ਤਾਂ ਕਿ ਇਹਨਾਂ ਦੀ ਦੋ ਜਿਹੜੀ ਉੱਨੀ ਤਰੀਕ ਵਾਲੀ ਇਲੈਕਸ਼ਨ ਆ ਉਹਦੇ ਵਿੱਚ ਇਹਨਾਂ ਦੀਆਂ ਵੋਟਾਂ ਦੀ ਪਰਸੈਂਟੇਜ ਜਿਹੜੀ ਆ ਵੱਧ ਤੋਂ ਵੱਧ ਕਢਾਈ ਜਾ ਸਕੇ।
ਵੇਖਣ ਦਾ ਜਿਹੜੀ ਤੁਸੀਂ ਚੌਦਾਂ ਜੂਨ ਨੂੰ ਵੱਡੀ ਆਪਣੀ ਜਿਹੜੀ ਯੂਨੀਅਨ ਵੱਲੋਂ ਇੱਕ ਰੋਸ ਰੈਲੀ ਜਾਂ ਪ੍ਰਦਰਸ਼ਨ ਕਰ ਰਹੇ ਹੋ, ਉਸ ਸੰਬੰਧ ਨੂੰ ਲੈ ਕੇ ਕੀ ਤੁਹਾਡਾ ਵਿਚਾਰ ਹੈ?
ਆਹ ਜਿਹੜੀ ਤੁਸੀਂ ਅੱਜ ਮੀਟਿੰਗ ਹੈ, ਸਾਡੀ ਤਿਆਰੀ ਮੀਟਿੰਗ ਹੈ ਉਸ ਸੰਬੰਧ ਦੇ ਵਿੱਚ ਕਿ ਥੱਲਿਓਂ ਅਸੀਂ ਆਪਣੇ ਕਾਡਰ ਨੂੰ ਲਾਮ ਕਰੀਏ। ਅੱਜ ਵੱਡੀ ਗਿਣਤੀ ਦੇ ਵਿੱਚ ਪੈਨਸ਼ਨਰ ਇੱਥੇ ਇਕੱਠੇ ਹੋਏ ਨੇ ਔਰ ਸਾਰਿਆਂ ਦੇ ਵਿੱਚ ਇੱਕ ਰੋਹ ਹੈ ਕਿ ਸਰਕਾਰ ਜਿਹੜੀ ਹੈ ਉਹ ਨਾ ਡੀਏ ਦੇ ਰਹੀ ਆ, ਨਾ ਢੰਗ ਨਾਲ ਜਿਹੜੀਆਂ ਉਹ ਪੇ ਕਮਿਸ਼ਨ ਦੇ ਬਕਾਏ ਦੀਆਂ ਕਿਸ਼ਤਾਂ ਦੇ ਰਹੀ ਹੈ। ਸੋ ਉਸ ਗੱਲ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਜਿਹੜਾ ਹੈ ਉਹ ਪ੍ਰੋਗਰਾਮ ਉਲੀਕਿਆ, ਸਟੇਟ ਨੇ ਉਲੀਕਿਆ ਔਰ ਉਹ ਅਸੀਂ ਚੌਦਾਂ ਜੂਨ ਨੂੰ ਉੱਥੇ ਪੋਲ ਖੋਲ ਰੈਲੀ ਕਰਾਂਗੇ, ਇਹਨਾਂ ਦਾ ਪੋਲ ਖੋਲਾਂਗੇ ਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜਾ ਹੈ ਧੋਖਾ ਕਰ ਰਿਹਾ, ਫਰਾਡ ਕਰ ਰਿਹਾ, ਇਹ ਸਮਾਜਿਕ ਜਿਹੜੀਆਂ ਵੈਲਫੇਅਰ ਵਾਲੀਆਂ ਸਕੀਮਾਂ ਵਾ ਉਹਨਾਂ ਤੋਂ ਭੱਜ ਰਿਹਾ, ਖਾਸ ਤੌਰ ਤੇ ਜਿਹੜੇ ਪੈਨਸ਼ਨਰਸ ਨੇ ਉਹਨਾਂ ਤੋਂ ਇਹ ਲਗਾਤਾਰ ਭੱਜ ਰਹੇ ਨੇ।
ਤੁਸੀਂ ਲੰਬੇ ਚਿਰ ਤੋਂ ਧਰਨੇ ਲਾਉਂਦੇ ਆ ਰਹੇ ਜੀ, ਸਭ ਕੁਝ ਹੋ ਰਿਹਾ, ਕਾਰਨ ਕੀ ਹੈ?
ਕਾਰਨ ਇਹ ਆ ਵੀ ਕੋਈ ਵੀ ਸਰਕਾਰ ਆ ਜੇ, ਕਿਸੇ ਸਰਕਾਰ ਨੇ ਵੀ ਸਾਡੀਆਂ ਮੰਗਾਂ ਵੱਲ ਸੰਜੀਦਾ ਹੋ ਕੇ ਧਿਆਨ ਨਹੀਂ ਦਿੱਤਾ। ਅੱਜ ਆਹ ਜਿਹੜੀ ਸਪੈਸ਼ਲ ਮੀਟਿੰਗ ਕੀਤੀ ਹੈ, ਇਹਦੇ ਵਿੱਚ ਖੇਮਕਰਨ ਤੋਂ, ਭਿੱਖੀਵਿੰਡ ਤੋਂ, ਝਬਾਲ ਤੋਂ, ਖਡੂਰ ਸਾਹਿਬ ਸਾਰੀ ਤਹਿਸੀਲ, ਸਾਰੀਆਂ ਤਹਿਸੀਲਾਂ ਜਿਹੜੀਆਂ ਨੇ ਅੱਜ ਇੱਥੇ ਇਕੱਤਰ ਹੋਈਆਂ ਨੇ। ਜਿਹੜੇ ਉਹਨਾਂ ਦੇ ਵਿੱਚ ਲੰਮੇ ਸਮੇਂ ਤੋਂ ਸਾਥੀ ਸੰਘਰਸ਼ ਕਰਦੇ ਆ ਰਹੇ ਨੇ, ਉਹਨਾਂ ਸਾਰਿਆਂ ਨੇ ਆਪਣਾ ਰੋਸ ਜ਼ਾਹਰ ਕਰਦੇ ਆਖਿਆ ਵਾ ਕਿ ਅਸੀਂ ਚੌਦਾਂ ਜੂਨ ਨੂੰ ਹੁੰਮ ਹੁਮਾ ਕੇ ਸਾਰੇ ਜਾਣੇ ਆਪਣੀਆਂ ਜਾਇਜ਼ ਹੱਕੀ ਮੰਗਾਂ ਵਾਸਤੇ ਪੂਰੇ ਜ਼ੋਰ ਨਾਲ ਪ੍ਰਦਰਸ਼ਨ ਕਰਾਂਗੇ ਤੇ ਸਰਕਾਰ ਸੁੱਤੀ ਪਈ ਨੂੰ ਝੰਜੋੜਾਂਗੇ ਤੇ ਸਾਡੇ ਜਿਹੜੇ ਜਾਇਜ਼ ਕੰਮ ਨੇ ਉਹ ਕੀਤੇ ਜਾਣ। ਜਿਸ ਤਰ੍ਹਾਂ ਕੈਸ਼ਲੈਸ ਸਕੀਮ ਆ, ਸਾਡੇ ਬਹੁਤ ਸਾਥੀ ਜਿਹੜੇ ਨੇ ਉਹ ਘਰਾਂ ਦੇ ਵਿੱਚ ਪਏ ਨੇ, ਉਹਨਾਂ ਦੇ ਕੋਈ ਬਿੱਲ ਖੜਨ ਵਾਲਾ ਹੀ ਨਹੀਂ, ਉਹਨਾਂ ਦੀ ਕੋਈ ਪੂਰਤੀ ਕਰਨ ਵਾਲਾ ਹੀ ਕੋਈ ਨਹੀਂ। ਇਸੇ ਤਰ੍ਹਾਂ ਡੀਏ ਡੀਏ ਆ ਜਿਹੜਾ ਉਹ ਸਾਡੇ ਲਾਗੇ ਹਿਮਾਚਲ, ਹਰਿਆਣਾ ਉਹ ਸਾਨੂੰ ਵੱਧ ਦੇ ਰਿਹਾ ਸਾਡੇ ਨਾਲੋਂ। ਜਦੋਂ ਕੋਈ ਗਿਣਿਆ ਜਾਂਦਾ ਪੰਜਾਬ ਸੂਬਾ ਜਿਹੜਾ ਵਾ ਉਹ ਬੜਾ ਖੁਸ਼ਹਾਲ ਸੂਬਾ ਵਾ, ਕੀ ਇਹ ਸਾਡੇ ਵਾਸਤੇ ਮਾੜਾ ਸੂਬਾ ਵਾ? ਸਾਡੀ ਜਿਹੜੀਆਂ ਜਾਇਜ਼ ਮੰਗਾਂ ਉਹ ਨਹੀਂ ਮੰਨੀਆਂ ਜਾ ਰਹੀਆਂ। ਅਸੀਂ ਸੰਘਰਸ਼ ਵਾਸਤੇ ਮਜਬੂਰ ਆ। ਅਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਪੂਰੀਆਂ ਗੱਡੀਆਂ ਲੈ ਕੇ Ludhiana ਜਾ ਕੇ ਸੰਘਰਸ਼ ਕਰਾਂਗੇ।
ਜੇਕਰ ਤੁਹਾਡੀ ਮੰਗਾਂ ਨਹੀਂ ਮੰਨਦੀ, ਚੌਦਾਂ ਜੂਨ ਤੋਂ ਬਾਅਦ ਕੀ ਵੱਡਾ ਐਕਸ਼ਨ ਹੋਏਗਾ ਫਿਰ?
ਅਸੀਂ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਮਤਲਬ ਪਹਿਲਾਂ ਤੋਂ ਆ, ਅਸੀਂ ਪਹਿਲਾਂ ਸ਼ੁਰੂ ਤੋਂ ਹੀ ਸੰਘਰਸ਼ ਕਰਦੇ ਆ ਰਹੇ ਹਾਂ। ਅਸੀਂ ਮਤਲਬ ਫਿਰ ਸਾਰੇ ਨਾਲ ਜਿਹੜੇ ਬਾਕੀ ਜਥੇਬੰਦੀਆਂ ਨੇ ਉਹਨਾਂ ਨੂੰ ਪੰਜਾਬ ਪੱਧਰ 'ਤੇ ਇਕੱਠਾ ਕਰਕੇ ਵੱਡਾ ਸੰਘਰਸ਼ ਕਰਾਂਗੇ ਤਾਂ ਕਿ ਸਰਕਾਰ ਨੂੰ ਪਤਾ ਲੱਗ ਜਾਵੇ ਕਿ ਇਹ ਜਿਹੜੇ ਬੰਦੇ ਇਕੱਤਰ ਹੋਏ ਨੇ ਇਸ ਉਮਰ ਦੇ ਵਿੱਚ, ਸੁਪਰ ਸੀਨੀਅਰ ਸਿਟੀਜ਼ਨ ਅੱਸੀ ਸਾਲ ਤੋਂ ਉੱਪਰ ਦੇ, ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਵੱਲ ਧਿਆਨ ਦੇਣਾ ਸਾਡਾ ਫਰਜ਼ ਬਣਦਾ। ਅਸੀਂ ਉਹਨਾਂ ਨੂੰ ਮਜਬੂਰ ਕਰ ਦਿਆਂਗੇ।
ਇਹ ਤਾਂ ਹੁਣ ਵੇਖਣਾ ਪਿਆ ਕਿ ਇਹਨਾਂ ਦੀ ਮੰਗਾਂ ਮੁੱਖ ਮੰਗਦੇ ਆ ਕਿ ਨਹੀਂ ਮੰਗਦੇ, ਇਹ ਤਾਂ ਆਉਣਾ ਸਮਾਂ ਦੱਸੇਗਾ। ਤਰਨਤਾਰਨ ਤੋਂ ਜਸਵੀਰ Ajit Web ਟੀਵੀ, ਤਰਨਤਾਰਨ।